ਅਕਾਲ ਜੀ, Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਖਾਦੀ ਕਾਟਨ ਦੇ ਸੂਟਾਂ ਦੇ ਉੱਪਰ ਹੋਏਗੀ, ਕੱਟ ਪੀਸ ਰਹਿਣ ਵਾਲੇ ਹੋਣਗੇ ਜੀ। ਖਾਦੀ ਕਾਟਨ ਦੇ ਕੱਟ ਪੀਸਾਂ ਦੀ ਵੀਡੀਓ ਹੋਏਗੀ ਜੀ। ਕੱਟ ਪੀਸ ਪ੍ਰਾਈਸ ਹੋਊਗਾ, ਸਟਾਕ ਹੋਏਗਾ ਫਰੈਸ਼ ਜੀ, ਕੱਟ ਪੀਸ ਪ੍ਰਾਈਸ ਹੋਏਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੋਏਗਾ ਜੀ। ਸਭ ਤੋਂ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰਕੇ ਜਿਹੜੀਆਂ ਹੈਗੀਆਂ ਨੇ ਸਾਡੇ ਤੋਂ ਸਾਡੀ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਹੋਏਗੀ ਖਾਦੀ ਕਾਟਨ ਦੇ ਸੂਟਾਂ ਦੇ ਉੱਪਰ ਹੋਏਗੀ ਜੀ। ਭੁਪਿੰਦਰਾ ਜਿਹੜੀ ਹੈਗੀ ਹੈ ਟੈਕਸਟਾਈਲ, ਉਹਦਾ ਜਿਹੜਾ ਇਹ ਸਟਾਕ ਹੋਏਗਾ ਜੀ ਸਾਰੇ ਦਾ ਸਾਰਾ। ਪ੍ਰਾਈਸ ਜੋ ਹੋਏਗਾ ਜੀ, ਬਹੁਤ ਹੀ ਘੱਟ ਪ੍ਰਾਈਸ ਹੋਏਗਾ ਜੀ। ਇਸ ਦਾ ਪ੍ਰਾਈਸ ਹੋਏਗਾ ਪੰਜ ਸੌ ਰੁਪਏ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਨਾਰਮਲ ਪੰਨੇ ਦਾ ਇਹ ਛੇ ਮੀਟਰ ਹੋ ਗਿਆ ਜੀ, ਛੇ ਮੀਟਰ ਸਟੱਫ ਹੋਏਗਾ, ਔਰ ਵੱਡੇ ਪੰਨਾ ਜਿਹੜਾ ਕਿ ਸੱਠ ਇੰਚ ਪੰਨਾ ਹੁੰਦਾ ਆ, ਉਹਦਾ ਜਿਹੜਾ ਇਹ ਚਾਰ ਮੀਟਰ ਹੋ ਗਿਆ ਜੀ, ਉਹਦਾ ਚਾਰ ਮੀਟਰ ਹੈ ਜੀ। ਨਾਰਮਲ ਪੰਨੇ ਦਾ ਇਹ ਪੌਣੇ ਛੇ ਤੋਂ ਛੇ ਮੀਟਰ ਸਟੱਫ ਹੈਗਾ ਜੀ। ਇਹ ਚੈੱਕ ਕਰੋ ਜੀ, ਸਟੱਫ ਹੋਏਗਾ A one, ਕੋਈ ਕੰਪਲੇਂਟ ਨਹੀਂ ਹੋਏਗੀ। ਸਟੱਫ ਦੀ ਫੋਇਲ ਹੈ ਜਿਹੜੀ ਉਹ ਤੁਹਾਨੂੰ ਦੱਸੂਗੀ ਕਿ ਕਿਸ ਤਰੀਕੇ ਦਾ ਸਟੱਫ ਹੈਗਾ ਜੀ। ਬਹੁਤ ਹੀ ਪਿਆਰਾ ਔਰ ਸੌਫਟ ਸਟੱਫ ਹੈ ਜੋ ਕਿ ਵਿਦਆਊਟ ਲਾਈਨਿੰਗ ਬਣੇਗਾ ਜੀ, ਵਿਦਆਊਟ ਲਾਈਨਿੰਗ ਬਣੇਗਾ ਜੀ। ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈਗਾ ਜੀ। ਜਿੱਦਾਂ ਹੁਣ ਆਹ ਸੀਜ਼ਨ ਦੇ ਵਿੱਚ ਵੀ ਵੀਅਰ ਕਰ ਸਕਦੇ ਹਾਂ ਆਪਾਂ, ਸਮਰ ਦੇ ਵਿੱਚ ਵੀ ਇਹਨਾਂ ਨੂੰ ਪਾ ਸਕਦੇ ਹਾਂ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਬਹੁਤ ਹੀ ਪਿਆਰਾ, ਤੇ ਪ੍ਰਾਈਸ ਹੈਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ। ਭੁਪਿੰਦਰਾ ਜਿਹੜੀ ਟੈਕਸਟਾਈਲ ਹੋਏਗੀ, ਉਹਨਾਂ ਦਾ ਇਹ ਸਟਾਕ ਹੈਗਾ ਜੀ। ਪ੍ਰਾਈਸ ਹੋਏਗਾ ਸਿਰਫ ਪੰਜ ਸੌ ਰੁਪਇਆ। ਵੱਡੇ ਪੰਨੇ ਦੀ ਕੱਟ ਹੋਏਗੀ, ਚਾਰ ਮੀਟਰ ਦੀ ਕੱਟ ਹੋਏਗੀ ਜੀ ਵੱਡੇ ਪੰਨੇ ਦੀ। ਤੁਸੀਂ ਕਲੋਜ਼ ਤੋਂ ਜਿਹੜਾ ਹੈਗਾ ਉਹ ਸਟੱਫ ਚੈੱਕ ਕਰੋ ਕਿ ਕਿੱਦਾਂ ਦਾ ਹੈਗਾ ਜੀ ਸਟੱਫ। ਨੇੜੇ ਤੋਂ ਅਸੀਂ ਤੁਹਾਨੂੰ ਚੈੱਕ ਕਰਵਾਉਂਦੇ ਆ ਜੀ ਕਿੱਦਾਂ ਦਾ ਹੈਗਾ ਇਹ ਖਾਦੀ ਦਾ ਸਟੱਫ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ ਖਾਦੀ ਦਾ, ਪਿਓਰ ਖਾਦੀ ਹੋਏਗੀ ਜੀ ਭੁਪਿੰਦਰਾ ਟੈਕਸਟਾਈਲ ਦੀ। ਇਹੀ ਜਿਹੜਾ ਆਪਾਂ ਸਟੱਫ ਹੈਗਾ ਜਿਹੜਾ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਆ, ਆਪਾਂ ਨੂੰ ਅੱਠ ਸੌ ਜਾਂ ਨੌ ਸੌ ਰੁਪਏ ਦਾ ਜਿਹੜਾ ਇਹ ਸੂਟ ਆਪਾਂ ਨੂੰ ਮਿਲਦਾ ਹੈਗਾ, ਬਟ ਆਪਾਂ ਜਿਹੜਾ ਇਹਨਾਂ ਦਾ ਪ੍ਰਾਈਸ ਦੇ ਰਹੇ ਹੈਗੇ ਆ ਜੀ, ਪੰਜ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਜਿਹੜਾ ਇਹ ਕਲਰ ਰਹਿਣ ਵਾਲਾ ਹੋਏਗਾ, ਕਾਫੀ ਪਿਆਰਾ ਜਿਹਾ ਕਲਰ ਹੈਗਾ ਜੀ, ਨਿਓਨ ਮਹਿੰਦੀ ਸ਼ੇਡ ਹੋਏਗਾ। ਨੈਕਸਟ ਜੋ ਕਲਰ ਤੁਹਾਨੂੰ ਮਿਲੇਗਾ ਜੀ, ਆਫ ਵਾਈਟ ਕਲਰ ਮਿਲੇਗਾ ਜੀ। ਆਫ ਵਾਈਟ ਕਲਰ ਹੋਏਗਾ ਜੀ। ਚਾਰ ਮੀਟਰ ਦੀ ਸਾਰਿਆਂ ਦੀ ਜਿਹੜੀ ਕੱਟ ਹੋਏਗੀ, ਉਹ ਵੱਡੇ ਪੰਨੇ ਦੀ ਕੱਟ ਹੋਏਗੀ। ਸੱਠ ਇੰਚ ਜਿਹੜਾ ਹੈਗਾ ਆ, ਸੱਠ ਇੰਚ ਇਹਨਾਂ ਦੀ ਵਿਡਥ ਹੋਏਗੀ ਜੀ। ਵੱਡੇ ਪੰਨੇ ਦੀ ਕੱਟ ਹੋਏਗੀ ਜੀ ਚਾਰ ਮੀਟਰ ਦੀ। ਸਾਰੇ ਦਾ ਸਾਰਾ ਫਰੈਸ਼ ਸਟਾਕ ਹੈ ਜੀ, ਕੋਈ ਕੱਟ ਪੀਸ ਨਹੀਂ, ਕੋਈ ਮਿਸਪ੍ਰਿੰਟ ਨਹੀਂ, ਕੋਈ ਡਿਫੈਕਟ ਨਹੀਂ ਹੈਗਾ। ਪ੍ਰਾਈਸ ਹੈਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਖਾਦੀ ਜਿਹੜੀ ਹੈਗੀ ਹੈ, ਖਾਦੀ ਦੇ ਪਿਓਰ ਖਾਦੀ ਦੇ ਸੂਟ ਤੁਹਾਨੂੰ ਮਿਲ ਜਾਣਗੇ। ਤੁਸੀਂ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਇਹਨਾਂ ਦੇ ਉੱਪਰ ਥ੍ਰੈਡ ਵਰਕ ਕਰਵਾ ਕੇ ਤੁਸੀਂ ਕਾਫੀ ਜ਼ਿਆਦਾ ਜਿਹੜੇ ਸੋਹਣੇ ਹੈਗੇ ਸੂਟ ਉਹ ਰੈਡੀ ਕਰ ਸਕਦੇ ਹੋ। ਸੈਮੀ ਫਾਰਮਲ ਜਿਹੜੇ ਤੁਹਾਡੇ ਸੂਟ ਆ ਉਹ ਰੈਡੀ ਹੋ ਜਾਣੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਕਿਨ ਕਲਰ। ਤੁਸੀਂ ਸਕਿਨ ਕਲਰ ਦੇ ਨਾਲ ਵੀ ਇਸ ਦਾ ਕੰਟਰਾਸਟ ਬਣਾ ਕੇ ਜਿਹੜਾ ਹੈਗਾ ਉਹ ਲੈ ਸਕਦੇ ਹੋ। ਕਾਫੀ ਪਿਆਰਾ ਜਿਹੜਾ ਇਹਨਾਂ ਦਾ ਕੰਟਰਾਸਟ ਬਣੇਗਾ ਤੇ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਸਕਿਨ ਕਲਰ ਮਿਲੇਗਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਲੈਕ ਕਲਰ, ਨੇਵੀ ਬਲੂ ਹੋਏਗਾ ਜੀ। ਨੇਵੀ ਬਲੂ ਕਲਰ ਹੈਗਾ ਜੀ, ਡਾਰਕ ਨੇਵੀ ਬਲੂ ਕਲਰ ਹੈ ਜੀ। ਸਟੱਫ A one ਆ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਭੁਪਿੰਦਰਾ ਟੈਕਸਟਾਈਲ ਦਾ ਜਿਹੜਾ ਇਹ ਸਟੱਫ ਹੋਏਗਾ, ਵੱਡੇ ਪੰਨੇ ਦੀ ਚਾਰ ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦੇ ਵਿੱਚ ਆਰਾਮ ਨਾਲ ਤੁਸੀਂ ਜਿਹੜਾ ਆਪਣਾ ਸੂਟ ਰੈਡੀ ਕਰ ਸਕਦੇ ਹੋ ਤੇ ਨਾਲ ਤੁਸੀਂ ਬੱਚੇ ਦੀ ਸ਼ਰਟ ਵੀ ਐਡਜਸਟ ਕਰ ਸਕਦੇ ਹੋ ਜੀ। ਜਿਹੜੀਆਂ ਭੈਣਾਂ ਸਟਿਚਿੰਗ ਕਰਨਾ ਜਾਣਦੀਆਂ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਨੈਕਸਟ ਵੀ ਤੁਹਾਨੂੰ ਸਕਿਨ ਕਲਰ ਦਾ ਮਿਲੇਗਾ ਜੀ ਪੀਸ, ਡਾਰਕ ਸਕਿਨ ਕਲਰ ਹੋਏਗਾ। ਇਹਦੇ ਨਾਲ ਵੀ ਤੁਸੀਂ ਕੰਟਰਾਸਟ ਕਰ ਸਕਦੇ ਹੋ, ਨੇਵੀ ਬਲੂ ਦਾ ਡਾਰਕ ਸਕਿਨ ਦੇ ਨਾਲ ਕੰਟਰਾਸਟ ਕਰਕੇ ਵੀ ਤੁਸੀਂ ਲੈ ਸਕਦੇ ਹੋ। ਵਾਈਟ ਜਾਂ ਆਫ ਵਾਈਟ ਦੇ ਨਾਲ ਵੀ ਕੰਟਰਾਸਟ ਕਰਕੇ ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨਿਓਨ ਮਹਿੰਦੀ ਕਲਰ ਹੋਏਗਾ ਜੀ। ਉਹ ਜਿਹੜਾ ਆਪਾਂ ਪਹਿਲਾਂ ਪੀਸ ਦਿਖਾਇਆ, ਉਹਦੇ ਨਾਲ ਦਾ ਤੁਹਾਨੂੰ ਇੱਕ ਪੀਸ ਹੋਰ ਵੀ ਮਿਲੇਗਾ, ਕਿਉਂਕਿ ਇਸ ਕਲਰ ਦੀ ਡਿਮਾਂਡ ਕਾਫੀ ਜ਼ਿਆਦਾ ਹੈਗੀ ਹੈ ਜੀ। ਕਾਫੀ ਜ਼ਿਆਦਾ ਪਿਆਰਾ ਔਰ ਸੋਹਣਾ ਕਲਰ ਹੈਗਾ ਜੀ, ਕਾਫੀ ਪਿਆਰਾ ਕਲਰ ਹੈਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ, ਇਹ ਵੀ ਕਾਫੀ ਪਿਆਰਾ ਜਿਹਾ ਕਲਰ ਹੈਗਾ ਜੀ। ਇਹ ਹੈਗਾ ਲਾਈਟ ਜਿਹਾ ਗ੍ਰੀਨ ਕਲਰ ਹੈਗਾ ਜੀ। ਕਾਫੀ ਪਿਆਰਾ ਸ਼ੇਡ ਹੈ ਜੀ। ਕਾਫੀ ਪਿਆਰਾ ਜਿਹੜਾ ਹੈਗਾ ਇਹ ਫੈਬਰਿਕ ਹੈਗਾ। ਪ੍ਰਾਈਸ ਹੋਏਗਾ ਸਿਰਫ ਪੰਜ ਸੌ ਰੁਪਏ ਜੀ। ਬਹੁਤ ਹੀ ਪਿਆਰਾ ਕਲਰ ਹੈਗਾ। ਨੈਕਸਟ ਮਿਲੇਗਾ ਜੀ ਵਾਈਨ ਕਲਰ, ਕਾਫੀ ਪਿਆਰਾ ਕਲਰ ਹੈ ਜੀ ਵਾਈਨ ਕਲਰ। ਪ੍ਰਾਈਸ ਹੋਏਗਾ ਸਿਰਫ ਪੰਜ ਸੌ ਰੁਪਏ ਜੀ। ਇਸ ਦੇ ਉੱਪਰ ਤੁਸੀਂ ਆਰੀ, ਥ੍ਰੈਡ, ਹੈਂਡ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਬਹੁਤ ਹੀ ਵਧੀਆ ਵਰਕ ਦੀ ਫਿਨਿਸ਼ਿੰਗ ਆਉਂਦੀ ਹੈ। ਅਸੀਂ ਖੁਦ ਵੀ ਰੈਡੀ ਕੀਤੇ ਹੋਏ ਹੈਗੇ ਜੀ ਪੀਸ। ਹੁਣ ਅਸੀਂ ਹੋਰ ਵੀ ਜਿਹੜੇ ਪੀਸ ਹੈਗੇ ਖਾਦੀ ਦੇ ਉੱਪਰ ਰੈਡੀ ਕਰ ਰਹੇ ਹੈਗੇ ਆ ਜੀ। ਖਾਦੀ ਦੇ ਵਿੱਚ ਵੀ ਅਸੀਂ ਹੁਣ ਜਿਹੜੇ ਹੈਗੇ ਥ੍ਰੈਡ ਵਰਕ ਦੇ ਪੀਸ ਆ ਹੋਰ ਰੈਡੀ ਕਰਾਂਗੇ ਜੀ। ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਨੈਕਸਟ ਜੋ ਕਲਰ ਮਿਲੇਗਾ ਜੀ, ਕਾਫੀ ਪਿਆਰਾ ਲਾਈਟ ਜਿਹਾ ਕਲਰ ਹੈਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਪਿਸਤਾ ਜਿਹੜਾ ਹੈਗਾ ਆ, ਉਦਾਂ ਦਾ ਕਲਰ ਹੈਗਾ ਜੀ, ਪਿਸਤਾ ਗ੍ਰੀਨ ਜਿਹਾ। ਨੈਕਸਟ ਕਲਰ ਮਿਲੇਗਾ ਜੀ ਤੁਹਾਨੂੰ, ਡਾਰਕ ਪਰਪਲ ਕਲਰ ਮਿਲੇਗਾ ਜੀ। ਡਾਰਕ ਪਰਪਲ ਕਲਰ ਹੋਏਗਾ ਜੀ। ਕਾਫੀ ਪਿਆਰਾ ਸ਼ੇਡ ਹੈ ਤੇ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਜੀ ਇਸ ਕਲਰ ਦੀ। ਡਾਰਕ ਪਰਪਲ ਕਲਰ ਹੋਏਗਾ ਜੀ ਤੇ ਨਾਲ ਜਿਹੜਾ ਹੈਗਾ ਤੁਹਾਨੂੰ ਲਾਈਟ ਜਿਹਾ ਜਿਹੜਾ ਕਲਰ ਮਿਲੇਗਾ ਜੀ, ਲਾਈਟ ਪਰਪਲ ਟੋਨ ਦਾ ਇੱਕ ਕਲਰ ਮਿਲੇਗਾ ਜੀ। ਲਾਈਟ ਪਰਪਲ ਟੋਨ ਦਾ ਕਲਰ ਹੈ। ਤੁਸੀਂ ਇਹਨਾਂ ਦਾ ਕੰਟਰਾਸਟ ਵੀ ਬਣਾ ਸਕਦੇ ਹੋ। ਕਾਫੀ ਪਿਆਰਾ ਜਿਹੜਾ ਇਹਨਾਂ ਦਾ ਕੰਟਰਾਸਟ ਰੈਡੀ ਹੁੰਦਾ, ਤੁਸੀਂ ਇਦਾਂ ਵੀ ਰੈਡੀ ਕਰ ਸਕਦੇ ਹੋ ਜੀ। ਪ੍ਰਾਈਸ ਹੋਏਗਾ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਇੱਕ ਪੀਸ ਮਿਲੇਗਾ। ਜੇ ਦੋ ਪੀਸ ਬਾਈ ਕਰਦੇ ਹੋ ਤਾਂ ਹਜ਼ਾਰ ਰੁਪਏ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਸ਼ਿਪਿੰਗ ਆਪਾਂ ਨੂੰ ਪਤਾ ਹੀ ਹੈ ਕਿ ਜਿੰਨਾ ਜਿੰਨੀ ਆਪਣੀ ਕੁਆਂਟੀਟੀ, ਆਪਣਾ weight ਵੱਧਦਾ ਜੀ, ਸ਼ਿਪਿੰਗ ਉਨੀ ਆਪਣੀ ਘਟਦੀ ਹੈ ਜੀ ਤੇ ਆਪਾਂ ਇਕੱਠੇ ਵੀ ਸ਼ਿਪ ਕਰਵਾ ਸਕਦੇ ਹੈਗੇ ਆ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ, ਜੈਡ ਬਲੈਕ ਕਲਰ ਹੋਏਗਾ ਜੀ। ਜੈਡ ਬਲੈਕ ਕਲਰ ਹੋਏਗਾ ਜੀ। ਕਾਫੀ ਪਿਆਰਾ ਜਿਹਾ ਇਹ ਕਲਰ ਹੈਗਾ ਜੀ। ਕਾਫੀ ਪਿਆਰਾ ਸਟੱਫ ਹੈਗਾ ਜੀ। ਤੁਸੀਂ ਇਹਨਾਂ ਦਾ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਆ ਗਿਆ ਲਾਈਟ ਪਰਪਲ ਟੋਨ ਜੀ। ਲਾਈਟ ਪਰਪਲ ਟੋਨ ਹੋਏਗੀ ਜੀ। ਕਾਫੀ ਪਿਆਰਾ ਜਿਹਾ ਸ਼ੇਡ ਹੈ ਤੇ ਪ੍ਰਾਈਸ ਆਪਾਂ ਤੁਹਾਨੂੰ ਸਾਰਿਆਂ ਦਾ ਦੱਸ ਹੀ ਚੁੱਕੇ ਹਾਂ। ਸਟੱਫ ਕਿੰਨਾ ਵਧੀਆ, ਉਹ ਆਪਾਂ ਤੁਹਾਨੂੰ ਇੱਕ ਵਾਰ ਫੇਰ ਵੀ ਚੈੱਕ ਕਰਾ ਦਿੰਦੇ ਆ। ਬਹੁਤ ਹੀ ਵਧੀਆ ਸਟੱਫ ਹੈ ਜੀ। ਪਿਓਰ ਖਾਦੀ ਦਾ ਸਟੱਫ ਆ। ਤੁਸੀਂ ਹੈਂਡ ਥ੍ਰੈਡ, ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ।
ਸਾਡੇ ਤੋਂ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਖੁਦ ਆਪਣਾ ਵਰਕ ਕਰਵਾਉਣਾ ਚਾਹੁੰਦੇ ਕਿਤੋਂ, ਤੁਸੀਂ ਉੱਥੋਂ ਵੀ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੋਟਲ ਗ੍ਰੀਨ ਕਲਰ ਆ ਗਿਆ ਜੀ। ਬੋਟਲ ਗ੍ਰੀਨ ਕਲਰ ਹੋਏਗਾ ਜੀ, ਕਾਫੀ ਪਿਆਰਾ ਸ਼ੇਡ ਆ। ਸਾਰੇ ਦੇ ਸਾਰੇ ਸ਼ੇਡ ਹੀ ਬਹੁਤ ਜ਼ਿਆਦਾ ਪਿਆਰੇ ਨੇ ਤੇ ਸਾਰੇ ਡਾਰਕ ਔਰ ਲਾਈਟ ਦਾ ਜਿਹੜਾ ਇਹ ਚਾਰਟ ਤੁਸੀਂ ਬਣਾ ਕੇ ਵੀ ਰੈਡੀ ਕਰ ਸਕਦੇ ਹੋ ਜੀ। ਬੋਟਲ ਗ੍ਰੀਨ ਕਲਰ ਮਿਲੇਗਾ ਜੀ ਖਾਦੀ ਦੇ ਉੱਪਰ ਤੁਹਾਨੂੰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਚ ਕਲਰ ਆਏਗਾ ਜੀ। ਪੀਚ ਕਲਰ ਹੋਏਗਾ ਜੀ ਖਾਦੀ ਦੇ ਉੱਪਰ। ਨੈਕਸਟ ਜੋ ਤੁਹਾਨੂੰ ਮਿਲੇਗਾ ਪੀਚ ਕਲਰ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਜਦੋਂ ਸਟੱਫ ਦੀ ਫੀਲ ਹੀ ਆਪਾਂ ਨੂੰ ਦੱਸ ਦਿੰਦੀ ਹੁੰਦੀ ਹੈ ਕਿ ਸਟੱਫ ਕਿੱਦਾਂ ਦਾ ਜੀ। ਬਹੁਤ ਵਧੀਆ ਫੀਲ ਹੈਗੀ ਜੀ ਸਟੱਫ ਦੀ। ਇਹ ਇਸ ਤਰੀਕੇ ਦਾ ਸਟੱਫ ਹੈਗਾ ਕਿ ਮਤਲਬ ਤੁਸੀਂ ਪਾ ਪਾ ਥੱਕ ਜਾਓਗੇ, ਬਟ ਇਹ ਸੂਟ ਨਹੀਂ ਫਟਣਾ ਹੈਗਾ ਜੀ। ਇੰਨੇ ਕੁ ਵਧੀਆ ਸੂਟ ਹੈਗੇ ਜੀ, ਬਹੁਤ ਵਧੀਆ ਸੂਟ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ। ਇਹ ਮੋਸਟਲੀ ਵੀਡੀਓ ਦੇ ਵਿੱਚ ਫਰੋਜੀ ਆਉਂਦਾ ਹੁੰਦਾ ਜੀ। ਡਾਰਕ ਗ੍ਰੀਨ ਕਲਰ ਹੈਗਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਸੇਮ ਸੇਮ ਦੋ ਪੀਸ ਮਿਲ ਜਾਣਗੇ ਤੇ ਤੁਸੀਂ ਇਹਨਾਂ ਦਾ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ ਜੀ। ਸਕਿਨ ਦੇ ਨਾਲ ਵੀ ਤੁਸੀਂ ਇਹਨਾਂ ਦਾ ਕੰਟਰਾਸਟ ਆ ਜਿਹੜਾ ਉਹ ਕਰ ਸਕਦੇ ਹੋ ਜੀ। ਕਾਫੀ ਪਿਆਰਾ ਕੰਟਰਾਸਟ ਇਹਨਾਂ ਦਾ ਸਕਿਨ ਨਾਲ ਬਣਦਾ ਹੈ ਜੀ। ਸਕਿਨ ਨਾਲ ਤੁਸੀਂ ਕਰ ਸਕਦੇ ਹੋ ਜੀ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਕੰਟਰਾਸਟ ਕਰਕੇ ਵੀ ਇਹਨਾਂ ਨੂੰ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰੈੱਡ ਕਲਰ ਹੋਏਗਾ ਜੀ। ਰੈੱਡ ਕਲਰ ਦਾ ਵੀ ਤੁਸੀਂ ਸਕਿਨ ਦੇ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਐਦਾਂ ਤੁਸੀਂ ਕੰਟਰਾਸਟ ਕਰਕੇ ਦੋ ਸੂਟ ਬਣਾ ਸਕਦੇ ਹੋ ਜੀ ਸੇਮ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਨੇ, ਉਹ ਇਦਾਂ ਵੀ ਰੈਡੀ ਕਰ ਸਕਦੇ ਨੇ। ਤੁਹਾਡੇ ਦੋ ਸੂਟ ਰੈਡੀ ਹੋ ਕੇ ਵੀ ਤੁਹਾਡੇ ਬੱਚੇ ਦਾ ਸੂਟ ਵੀ ਵਿੱਚ ਤੇ ਐਡਜਸਟ ਹੋ ਜਾਣਾ ਜੀ, ਕਿਉਂਕਿ ਇਹ ਵੱਡੇ ਪੰਨੇ ਦੀ ਕੱਟ ਹੈ ਜੀ, ਚਾਰ ਮੀਟਰ ਦੀ ਕੱਟ ਹੈ, ਜਿਹਦੇ ਵਿੱਚ ਆਰਾਮ ਨਾਲ ਤੁਸੀਂ ਇੱਕ ਬੱਚੇ ਦਾ ਸੂਟ ਵੀ ਐਡਜਸਟ ਕਰ ਸਕਦੇ ਹੋ। ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਦੋ ਭੈਣਾਂ ਦੇ ਸੂਟ ਰੈਡੀ ਹੋ ਕੇ ਇੱਕ ਬੱਚੇ ਦਾ ਸੂਟ ਆਰਾਮ ਨਾਲ ਵਿੱਚ ਆ ਜਿਹੜਾ ਉਹ ਐਡਜਸਟ ਹੋ ਜਾਣਾ ਜੀ। ਕਾਫੀ ਪਿਆਰੇ ਜਿਹੜੇ ਇਹ ਸੂਟ ਆ ਉਹ ਰੈਡੀ ਹੋਣਗੇ। ਜੇ ਥ੍ਰੈਡ ਵਰਕ ਤੁਸੀਂ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਕਰਵਾ ਸਕਦੇ ਹੋ। ਜੇਕਰ ਤੁਸੀਂ ਖੁਦ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਖੁਦ ਵੀ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤਾਂ ਸਾਨੂੰ ਮਿਲੇਗਾ ਜੀ, ਇਹ ਹੋਏਗਾ ਜੀ ਪਿਸਤਾ ਗ੍ਰੀਨ ਕਲਰ ਹੋਏਗਾ ਜੀ। ਪਿਸਤਾ ਗ੍ਰੀਨ ਕਲਰ ਹੈ ਜੀ, ਕਾਫੀ ਪਿਆਰਾ ਜਿਹਾ ਲਾਈਟ ਜਿਹਾ ਸ਼ੇਡ ਹੈ ਜੀ। ਕਾਫੀ ਸੋਹਣੇ ਜਿਹੜੇ ਪੀਸ ਆ ਉਹ ਇਸ ਦੇ ਉੱਪਰ ਰੈਡੀ ਹੁੰਦੇ ਆ ਜੀ। ਤੁਸੀਂ ਡਾਰਕ ਕਲਰ ਦੇ ਨਾਲ ਵਰਕ ਕਰਵਾ ਕੇ ਬਹੁਤ ਜ਼ਿਆਦਾ ਸੋਹਣੀ ਜਿਹੜੀ ਲੁੱਕ ਹੈ ਇਹ ਵਾਲੇ ਸੂਟਸ ਨੂੰ ਤੁਸੀਂ ਦੇ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਲੱਡ ਰੈੱਡ ਕਲਰ ਹੋਏਗਾ ਜੀ। ਬਲੱਡ ਰੈੱਡ ਕਲਰ ਹੋਏਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ। ਪਿਓਰ ਖਾਦੀ ਦਾ ਸਟੱਫ ਹੋਏਗਾ ਜੀ, ਜਿਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ। ਬੈਸਟ ਚੀਜ਼ ਇਹ ਹੁੰਦੀ ਹੈ ਕਿ ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ। ਹੋਮ ਵਾਸ਼ੇਬਲ ਹੋਣਗੇ, ਕੋਈ ਡਿਫੈਕਟ, ਮਿਸਪ੍ਰਿੰਟ ਕੁਝ ਨਹੀਂ ਹੋਏਗਾ ਜੀ। ਬਹੁਤ ਹੀ ਪਿਆਰੇ ਪੀਸ ਰੈਡੀ ਹੋਣਗੇ। ਪ੍ਰਾਈਸ ਹੋਏਗਾ ਸਿਰਫ ਪੰਜ ਸੌ ਰੁਪਏ ਜੀ। ਵੱਡੇ ਪੰਨੇ ਦੀ ਕੱਟ ਹੋਏਗੀ। ਇਸ ਤਰੀਕੇ ਨਾਲ ਤੁਸੀਂ ਕੰਟਰਾਸਟ ਬਣਾ ਕੇ ਵੀ ਇਹਨਾਂ ਦਾ ਰੈਡੀ ਕਰ ਸਕਦੇ ਹੋ ਜੀ।
ਪੈਸਤਾ ਗ੍ਰੀਨ ਦੇ ਨਾਲ ਵੀ ਇਹਦਾ ਤੁਸੀਂ ਕੰਟਰਾਸਟ ਕਰ ਸਕਦੇ ਹੋ ਜੀ, ਬਲੱਡ ਰੈੱਡ ਦਾ ਪੈਸਤਾ ਗ੍ਰੀਨ ਦੇ ਨਾਲ ਲਾਈਟ ਕਲਰ ਹੋ ਗਿਆ ਜੀ, ਕਾਫੀ ਪਿਆਰਾ ਜਿਹੜਾ ਹੈਗਾ ਉਹ ਰੈਡੀ ਹੋਏਗਾ ਜੀ। ਨੈਕਸਟ ਆ ਗਿਆ ਜੀ ਮੋਸਟ ਫੇਵਰੇਟ ਕਲਰ ਭੈਣਾਂ ਦਾ, ਮਹਿਰੂਨ ਜੀ। ਡਾਰਕ ਮਹਿਰੂਨ ਕਲਰ ਦੇ ਵੀ ਤੁਹਾਨੂੰ ਦੋ ਤੋਂ ਤਿੰਨ ਪੀਸ ਮਿਲ ਜਾਣਗੇ ਜੀ। ਤੁਸੀਂ ਇਸ ਤਰੀਕੇ ਨਾਲ ਇਹਨਾਂ ਦਾ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ, ਦੋ ਪੀਸ ਬਾਈ ਕਰ ਸਕਦੇ ਹੋ। ਭੈਣਾਂ ਸੇਮ ਵੀ ਹੈ ਜਿਹੜੇ ਉਹ ਪੀਸ ਰੈਡੀ ਕਰ ਸਕਦੀਆਂ ਨੇ, ਸੇਮ ਸੂਟ ਰੈਡੀ ਕਰ ਸਕਦੀਆਂ ਨੇ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਇਦਾਂ ਤੁਸੀਂ ਇਹਨਾਂ ਦੇ ਕੰਟਰਾਸਟ ਆ ਜਿਹੜਾ ਇਹਨਾਂ ਦਾ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਆਪਾਂ ਨੂੰ ਮਿਲੇਗਾ ਜੀ, ਗ੍ਰੇ ਕਲਰ ਹੈਗਾ ਜੀ। ਨੈਕਸਟ ਜੋ ਹੋਏਗਾ ਜੀ, ਗ੍ਰੇ ਕਲਰ ਹੋਏਗਾ ਜੀ। ਕਾਫੀ ਪਿਆਰਾ ਜਿਹਾ ਪੀਸ ਹੈ ਜੀ। ਗ੍ਰੇ ਕਲਰ ਨੂੰ ਵੀ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ ਜਾਂ ਇਸ ਦੇ ਉੱਪਰ ਥ੍ਰੈਡ ਵਰਕ ਕਰਵਾ ਕੇ ਬਹੁਤ ਸੋਹਣੇ ਜਿਹੜੇ ਤੁਸੀਂ ਸੂਟ ਆ ਉਹ ਰੈਡੀ ਕਰ ਸਕਦੇ ਹੈਗੇ ਹੋ ਜੀ। ਨੈਕਸਟ ਕਲਰ ਮਿਲੇਗਾ ਜੀ ਲੌਕੀ ਕਲਰ। ਕਾਫੀ ਪਿਆਰਾ ਕਲਰ ਹੈਗਾ ਜੀ ਲੌਕੀ ਕਲਰ ਵੀ। ਇਸ ਦਾ ਵੀ ਤੁਸੀਂ ਕੰਟਰਾਸਟ ਕਰ ਸਕਦੇ ਹੋ ਜੀ, ਕੰਟਰਾਸਟ ਕਰਕੇ ਲੈ ਸਕਦੇ ਹੋ ਜਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਕਿਉਂਕਿ ਇਸ ਦੇ ਉੱਪਰ ਵਰਕ ਕਰਵਾ ਕੇ ਬਹੁਤ ਸੋਹਣਾ ਜਿਹੜਾ ਵਰਕ ਹੋ ਕੇ, ਬਹੁਤ ਸੋਹਣਾ ਡਾਰਕ ਕਲਰ ਦੇ ਨਾਲ ਵਰਕ ਹੋ ਕੇ ਬਹੁਤ ਸੋਹਣੇ ਸੂਟ ਰੈਡੀ ਹੋਣੇ ਆ ਜੀ। ਬਹੁਤ ਹੀ ਪਿਆਰੇ ਲੱਗਣਗੇ ਜੀ ਇਹ ਪੀਸ। ਨੈਕਸਟ ਤੋਂ ਤੁਹਾਨੂੰ ਮਿਲੇਗਾ ਜੀ ਡਾਰਕ ਗ੍ਰੀਨ ਕਲਰ ਹੋਏਗਾ ਜੀ, ਜਿਹੜਾ ਮੋਸਟਲੀ ਵੀਡੀਓ ਦੇ ਵਿੱਚ ਫਰੋਜੀ ਕਲਰ ਆਉਂਦਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਦੋ ਤੋਂ ਤਿੰਨ ਪੀਸ ਇਸ ਕਲਰ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਜੀ। ਕਾਫੀ ਪਿਆਰੇ ਪੀਸ ਆ, ਕਾਫੀ ਪਿਆਰੇ ਇਹਨਾਂ ਦੇ ਕਲਰ ਹੈਗੇ ਆ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ ਜੀ। ਪੀਕੌਕ ਕਲਰ ਹੈਗਾ, ਸਟੱਫ A one ਆ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ ਜੀ। ਨਾਰਮਲ ਪਨੇ ਦਾ ਇਹ ਪੌਣੇ ਛੇ ਤੋਂ ਛੇ ਮੀਟਰ ਦਾ ਸਟੱਫ ਹੈਗਾ ਜੀ, ਬਟ ਇਹ ਵੱਡੇ ਪਨੇ ਦਾ ਚਾਰ ਮੀਟਰ ਹੈਗਾ ਜੀ। ਚਾਰ ਮੀਟਰ ਦੀ ਕੱਟ ਹੈ ਜੀ, ਵੱਡੇ ਪਨੇ ਦੀ ਚਾਰ ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਕਲਰ ਹੋਏਗਾ ਜੀ ਮਜੈਂਟਾ, ਜਾਣੀ ਕਿ ਡਾਰਕ ਹੌਟ ਪਿੰਕ ਕਲਰ ਹੋਏਗਾ ਜੀ। ਕਾਫੀ ਪਿਆਰਾ ਕਲਰ ਹੈ ਜੀ। ਜੇਕਰ ਤੁਸੀਂ ਇਸ ਦਾ ਕੰਟਰਾਸਟ ਕਰਨਾ ਚਾਹੁੰਦੇ ਹੋ, ਇਸ ਤਰੀਕੇ ਨਾਲ ਤੁਸੀਂ ਕੰਟਰਾਸਟ ਵੀ ਕਰਕੇ ਲੈ ਸਕਦੇ ਹੋ ਜੀ, ਕੰਟਰਾਸਟ ਕਰਕੇ ਵੀ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰੇ ਪੀਸ ਆ ਜਿਹੜੇ ਇਹ ਰੈਡੀ ਹੋ ਰਹੇ ਨੇ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੋ ਰਹੇ ਨੇ। ਜਿਹੜੀ ਇਹ ਆਪਸ਼ਨ ਹੈ, ਬਹੁਤ ਹੀ ਵਧੀਆ ਆਪਸ਼ਨ ਹੈ ਤੇ ਬਹੁਤ ਹੀ ਵਧੀਆ ਆਫਰ ਹੈ ਭੈਣਾਂ ਦੇ ਲਈ। ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਆ ਜਿਹੜੇ ਤੁਹਾਨੂੰ ਮਿਲ ਰਹੇ ਹੈਗੇ ਆ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ। ਨੈਕਸਟ ਆ ਗਏ ਜੀ ਪੀਸ। ਇਹ ਪੀਸ ਹੋਏਗਾ ਜੀ ਡਾਰਕ ਗ੍ਰੀਨ ਕਲਰ ਦਾ। ਇਹ ਨਾ ਥੋੜਾ ਹੈਗਾ ਜਿੱਦਾਂ ਮਿਸਪ੍ਰਿੰਟ ਹੈ ਜੀ ਇਸ ਦੇ ਵਿੱਚ ਇੱਕ ਜਗ੍ਹਾ ਤੇ। ਇਹ ਪੀਸ ਹੈਗਾ ਜੀ, ਸਾਢੇ ਤਿੰਨ ਮੀਟਰ ਦੀ ਕੱਟ ਹੈ ਜੀ। ਇਹ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ ਢਾਈ ਸੌ ਰੁਪਏ ਦੇ ਵਿੱਚ ਜੀ। ਢਾਈ ਸੌ ਰੁਪਏ ਦੇ ਵਿੱਚ ਮਿਲੇਗਾ। ਵੱਡੇ ਪੰਨੇ ਦੀ ਸਾਢੇ ਤਿੰਨ ਮੀਟਰ ਦੀ ਕੱਟ ਹੈ ਜੀ। ਇਸ ਦੇ ਵਿੱਚ ਅਸੀਂ ਤੁਹਾਨੂੰ ਚੈੱਕ ਕਰਾਉਂਦੇ ਆ, ਦੋ ਜਗ੍ਹਾ ਤੇ ਨਾ ਮਿਸ ਪ੍ਰਿੰਟ ਹੈ, ਇੱਕ ਜਗ੍ਹਾ ਤੇ ਹਲਕਾ ਜਿਹਾ ਤੇ ਇੱਕ ਜਗ੍ਹਾ ਤੇ ਐਦਾਂ ਗਾ। ਜਿਹੜੀਆਂ ਭੈਣਾਂ ਐਡਜਸਟ ਕਰਕੇ ਬਣਾਉਣਾ ਚਾਹੁੰਦੀਆਂ ਨੇ, ਉਹ ਬਣਾ ਸਕਦੀਆਂ ਨੇ ਜੀ। ਇਸ ਤਰ੍ਹਾਂ ਕੱਟ ਆਏਗਾ, ਸੌਰੀ, ਕੱਟ ਗਈ ਨੇ, ਮਿਸ ਪ੍ਰਿੰਟ ਆਏਗਾ ਜੀ। ਇੱਕ ਜਗ੍ਹਾ ਤੇ ਮਿਸ ਪ੍ਰਿੰਟ ਆ, ਮੈਂ ਤੁਹਾਨੂੰ ਚੈੱਕ ਕਰਕੇ ਚੈੱਕ ਕਰਵਾਉਂਦੇ ਆ ਜੀ ਤੁਹਾਨੂੰ ਅਸੀਂ।
ਵੈਸੇ ਇਹ ਵੱਡੇ ਪਨੇ ਦੀ ਸਾਢੇ ਤਿੰਨ ਮੀਟਰ ਦੀ ਹੀ ਕੱਟ ਹੈਗੀ ਹੈ ਜੀ। ਤੁਸੀਂ ਸਾਰੇ ਦਾ ਸਾਰਾ ਜਿਹੜਾ ਹੈਗਾ ਆ ਉਹ ਸਟੱਫ ਚੈੱਕ ਕਰ ਸਕਦੇ ਹੋ, ਕੋਈ ਕੰਪਲੇਂਟ ਨਹੀਂ, ਕੋਈ ਇਸ਼ੂ ਨਹੀਂ ਹੈਗਾ ਜੀ। ਇੱਕ ਜਗ੍ਹਾ ਤੇ ਤੁਹਾਨੂੰ ਮਿਸਪ੍ਰਿੰਟ ਮਿਲੇਗਾ ਜੀ, ਸਿਰਫ ਇੱਕ ਜਗ੍ਹਾ ਤੇ ਜੀ, ਉਹ ਅਸੀਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਆ ਲਓ ਜੀ, ਇੱਕ ਜਗ੍ਹਾ ਤੇ ਆ ਦੇਖੋ ਜੀ, ਛੋਟਾ ਜਿਹਾ ਹੈਗਾ ਮਿਸਪ੍ਰਿੰਟ ਆ ਦੇ, ਥੋੜਾ ਜਿਹਾ ਜੀ, ਲਾਈਟ ਜਿਹਾ ਬਿਲਕੁਲ। ਔਰ ਇੱਕ ਜਗ੍ਹਾ ਤੇ ਹੈਗਾ ਜੀ ਥੋੜਾ ਜਿਹਾ ਜ਼ਿਆਦਾ ਹੈ ਜੀ, ਉਹ ਵੀ ਇਸ ਤੁਹਾਨੂੰ ਚੈੱਕ ਕਰਵਾਉਣੇ ਆ ਜੀ। ਇਸ ਦਾ ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਢਾਈ ਸੌ ਰੁਪਏ ਜੀ। ਢਾਈ ਸੌ ਰੁਪਏ ਦੇ ਵਿੱਚ ਆਪਣਾ ਆਰਾਮ ਨਾਲ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਢਾਈ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਮੈਨੂੰ ਹੁਣ ਕਿਤੇ ਲੱਭ ਨਹੀਂ ਰਿਹਾ ਹੈਗਾ ਜੀ। ਜਿਹੜੀ ਵੀ ਭੈਣ ਨੇ ਬਾਈ ਕਰਨਾ ਹੋਇਆ ਦੱਸ ਦਿਓ, ਅਸੀਂ ਤੁਹਾਨੂੰ ਫੋਟੋ ਕਰਕੇ ਪਾ ਦਿਆਂਗੇ ਜੀ। ਮੈਨੂੰ ਮਿਲ ਨਹੀਂ ਰਿਹਾ ਹੈਗਾ ਜੀ ਹੁਣ ਉਹ। ਇਹਦਾ ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਢਾਈ ਸੌ ਰੁਪਏ ਜੀ। ਨੈਕਸਟ ਤੁਹਾਨੂੰ ਇੱਕ ਸਿੰਗਲ ਜਿਹੜੀ ਕੱਟ ਮਿਲੇਗੀ ਜੀ ਡੇਢ ਮੀਟਰ ਦੀ, ਕੋਈ ਮਿਸਪ੍ਰਿੰਟ ਨਹੀਂ, ਡਾਰਕ ਮਹਿੰਦੀਆ ਕਲਰ ਦੀ ਕੱਟ ਮਿਲੇਗੀ ਜੀ। ਡਾਰਕ ਮਹਿੰਦੀਆ ਕਲਰ ਦੀ, ਕਾਫੀ ਪਿਆਰਾ ਜਿਹਾ ਡੇਢ ਮੀਟਰ ਦੀ ਕੱਟ ਹੈ ਜੀ, ਵੱਡੇ ਪੰਨੇ ਦੀ। ਆਰਾਮ ਨਾਲ ਆਪਣੀ ਸ਼ਰਟ ਰੈਡੀ ਹੁੰਦੀ ਹੈ ਜੀ, ਆਰਾਮ ਨਾਲ ਆਪਣੀ ਜਿਹੜੀ ਸ਼ਰਟ ਆ ਉਹ ਰੈਡੀ ਹੁੰਦੀ ਹੈ ਜੀ। ਤੇ ਇਸ ਦਾ ਪ੍ਰਾਈਸ ਆਪਾਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ ਇੱਕ ਸੌ ਪਝੱਤਰ ਰੁਪਏ ਜੀ। ਇੱਕ ਸੌ ਪਝੱਤਰ ਰੁਪਏ ਦੇ ਵਿੱਚ ਤੁਸੀਂ ਇਹ ਜਿਹੜੀ ਸ਼ਰਟ ਆ ਸਾਡੇ ਤੋਂ ਬਾਈ ਕਰ ਸਕਦੇ ਹੋ ਜੀ ਇੱਕ ਸੌ ਪਝੱਤਰ ਰੁਪਏ ਦੇ ਵਿੱਚ। ਤੇ ਇਹ ਜਿਹੜਾ ਪੀਸ ਹੈਗਾ ਵੱਡੇ ਪੰਨੇ ਦੀ ਸਾਢੇ ਤਿੰਨ ਮੀਟਰ ਦੀ ਕੱਟ ਹੈ ਜੀ, ਦੋ ਜਗ੍ਹਾ ਤੇ ਇਹਦੇ ਮਿਸਪ੍ਰਿੰਟ ਹੈ ਜੀ, ਮਤਲਬ ਕਿ ਲਾਈਟ ਹੈ ਜੀ। ਤੇ ਇਹ ਤੁਹਾਨੂੰ ਮਿਲੇਗਾ ਢਾਈ ਸੌ ਰੁਪਏ ਦਾ ਸੂਟ ਜੀ। ਢਾਈ ਸੌ ਰੁਪਏ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਇਹ ਵਾਲੀ ਜਿਹੜੀ ਕੱਟ ਹੈਗੀ ਡੇਢ ਮੀਟਰ ਦੀ ਕੱਟ ਹੈ ਜੀ, ਵੱਡੇ ਪੰਨੇ ਦੀ, ਇੱਕ ਸੌ ਪਝੱਤਰ ਰੁਪਏ ਦਾ ਤੁਹਾਨੂੰ ਸ਼ਰਟ ਪੀਸ ਹੈ ਜਿਹੜਾ ਉਹ ਮਿਲ ਜਾਏਗਾ ਜੀ। ਇਹ ਜਿਹੜੀ ਹੈਗੀ ਹੈ ਜੀ, ਇਹਦੇ ਵਿੱਚ ਕਾਫੀ ਜ਼ਿਆਦਾ ਕਲਰ ਹੈ। ਇਹ ਜਿਹੜੀ ਹੈਗੀ ਆ ਭੈਣਾਂ ਜਲਦੀ ਜਲਦੀ ਆਪਣੇ ਲਈ ਸੂਟ ਆ ਜਿਹੜੇ ਇਹ ਬੁੱਕ ਕਰਵਾ ਸਕਦੀਆਂ ਨੇ ਜੀ। ਬਹੁਤ ਹੀ ਵਧੀਆ ਜਿਹੜੀ ਆਫਰ ਆ ਭੈਣਾਂ ਦੇ ਲਈ, ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਆ ਤੁਹਾਨੂੰ ਮਿਲ ਰਹੇ ਹੈਗੇ ਜੀ। ਕਲਰ ਜਿਹੜੇ ਹੈਗੇ ਜੀ ਇਹਦੇ ਵਿੱਚ ਤੀਹ ਕਲਰ ਹੈਗੇ ਜੀ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਹੈ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਹੈਂਡ ਥ੍ਰੈਡ ਆਰੀ ਜੋ ਮਰਜ਼ੀ ਜਿਹੜਾ ਵਰਕ ਆ ਤੁਸੀਂ ਇਹਨਾਂ ਦੇ ਉੱਪਰ ਕਰਵਾ ਕੇ ਜਿਹੜਾ ਆਪਣੇ ਲਈ ਸੂਟ ਆ ਜਿਹੜੇ ਤੁਸੀਂ ਲੈ ਸਕਦੇ ਹੋ। ਬਹੁਤ ਘੱਟ ਪ੍ਰਾਈਸ ਵਿੱਚ ਮਿਲ ਰਹੇ ਸੂਟ ਹੈਗੇ ਜੀ। ਜੇਕਰ ਥ੍ਰੈਡ ਵਰਕ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ, ਜੇਕਰ ਤੁਸੀਂ ਖੁਦ ਕਰਨਾ ਹੈਗਾ ਤਾਂ ਖੁਦ ਕਰ ਸਕਦੇ ਹੋ, ਆਪ ਕਰਵਾ ਸਕਦੇ ਹੋ ਆਪਣੇ ਲੋਕਲ ਕਿਤੇ ਜੀ। ਅੱਜ ਵਾਲੀ ਮੇਰੀ ਵੀਡੀਓ ਦੇ ਵਿੱਚ ਕਿਉਂਕਿ ਇਹ ਕੱਟ ਪੀਸਾਂ ਦਾ ਪ੍ਰਾਈਸ ਹੈ ਜੀ, ਕੱਟ ਪੀਸਾਂ ਦੇ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਇਹ ਜਿਹੜੇ ਫਰੈਸ਼ ਸੂਟ ਆ ਉਹ ਦੇ ਰਹੇ ਹਾਂ। ਕੱਟ ਪੀਸਾਂ ਦੇ ਪ੍ਰਾਈਸ ਵਿੱਚ ਪਿਓਰ ਖਾਦੀ ਹੋਏਗੀ, ਭੁਪਿੰਦਰਾ ਮਿਲ ਦਾ ਜਿਹੜਾ ਸਾਰੇ ਦਾ ਸਾਰਾ ਮਾਲ ਹੋਏਗਾ ਜੀ, ਕੋਈ ਮਿਸਪ੍ਰਿੰਟ ਡਿਫੈਕਟ ਨਹੀਂ ਹੋਏਗਾ ਜੀ। ਸਾਰੇ ਦਾ ਸਾਰਾ ਫਰੈਸ਼ ਸਟਾਕ ਹੈ ਜੀ, ਬਹੁਤ ਘੱਟ ਪ੍ਰਾਈਸ ਵਿੱਚ ਹੈ ਤੇ ਬਹੁਤ ਹੀ ਵਧੀਆ ਆਫਰ ਆ ਤੇ ਭੈਣਾਂ ਆਪਣੇ ਲਈ ਸੂਟ ਜਲਦੀ ਜਲਦੀ ਬੁੱਕ ਕਰ ਲਓ ਜੀ। ਅੱਜ ਵਾਲੀ ਮੇਰੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਬਹੁਤ ਸੋਹਣੇ ਕੱਟ ਪੀਸਾਂ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਵਾਲੀ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। Thank you.